ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਜੋ 328 ਪਾਵਨ ਸਰੂਪ ਚੋਰੀ ਹੋਏ ਸਨ ਤਿੰਨਾਂ ਦੇ ਇਨਸਾਫ ਲਈ ਦੋਸ਼ੀਆਂ ਖਿਲਾਫ ਕਾਰਵਾਈ ਲਈ ਪਿਛਲੇ 5 ਸਾਲ ਤੋਂ ਨਿਰੰਤਰ ਸੰਘਰਸ਼ ਜਾਰੀ ਸੀ ਜਿੱਥੇ ਵੱਖ-ਵੱਖ ਥਾਵਾਂ ਤੇ ਚਿੱਠੀਆਂ ਲਿਖੀਆਂ ਗਈਆਂ ਧਰਨੇ ਦਿੱਤੇ ਗਏ ਸ਼ਮਾਗਮ ਰੱਖੇ ਗਏ ਉਥੇ ਨਾਲ-ਨਾਲ ਅਦਾਲਤ ਦਾ ਵੀ ਰੁਖ ਕੀਤਾ ਗਿਆ ਪਿਛਲੇ ਦਿਨੀ ਇਨਸਾਫ ਵਾਸਤੇ ਦੋਸ਼ੀਆਂ ਖਿਲਾਫ ਕਾਰਵਾਈ ਲਈ ਛੱਡੇ ਮਾਨਯੋਗ ਅਰुण ਸ਼ਰਮਾ ਜੀ ਐਡਵੋਕੇਟ ਹਾਈ ਕੋਰਟ ਪੰਜਾਬ ਹਰਿਆਣਾ ਕਮਲਦੀਪ ਕੌਰ ਐਡਵੋਕੇਟ ਸਮੁੱਚੀ ਟੀਮ ਨੇ ਇੱਕ ਪੀਆਈਐਲ ਤਿਆਰ ਕਰਵਾਈ ਸੀ ਭਾਈ ਗੁਰਵਤਨ ਸਿੰਘ ਹੋਣਾ ਦੀ ਅਗਵਾਈ ਵਿੱਚ 20 ਬੰਦਿਆਂ ਵੱਲੋਂ ਇੱਕ ਜਾਚਕਾ ਦਾਇਰ ਕੀਤੀ ਗਈ ਜੇ ਦੀ ਪਹਿਲੀ ਤਰੀਕ 7 ਸੀਗੀ ਅੱਜ ਦੂਸਰੀ ਤਰੀਕ ਪਾਈ ਸੀਗੀ ਮਾਨਯੋਗ ਹਾਈ ਕੋਰਟ ਅਦਾਲਤ ਵੱਲੋਂ 27 ਅਗਸਤ ਜਿਸ ਤੇ ਸੁਣਵਾਈ ਕਰਦੇ ਆ ਅੱਜ ਜੱਜ ਸਾਹਿਬ ਨੇ ਜਿਹੜੇ ਆਰਡਰ ਕੀਤੇ ਨੇ ਉਹ ਐਡਵੋਕੇਟ ਸਾਡੇ ਅਰुण ਸ਼ਰਮਾ ਜੀ ਆਪ ਜੀ ਨੂੰ ਦੱਸਣਗੇ ਤੇ ਇੱਥੇ ਮੈਂ ਜ਼ਰੂਰ ਕਵਾਂਗਾ ਕਿ ਜਿਹੜਾ 5 ਸਾਲ ਤੋਂ ਸੰਘਰਸ਼ ਚੱਲ ਰਿਹਾ ਸੀ ਅੱਜ ਉਸ ਨੂੰ ਹੋਰ ਪੈਂਦਾ ਨਜ਼ਰ ਆਇਆ ਦੋਸ਼ੀਆਂ ਨੂੰ ਬਚਾਉਣ ਵਾਲੇ ਵੀ ਅੱਜ ਨੰਗੇ ਹੋਏ ਜਿਹੜੇ ਆਖਦੇ ਸੀ ਬਡਾਲਾ ਪੈਸੇ ਇਕੱਠੇ ਕਰ ਰਿਆ 5 ਸਾਲ ਤੋਂ ਝੂਠ ਬੋਲ ਰਿਆ ਜੀ ਹੁਣ ਕਹਿ ਦਿਓ ਹਾਈ ਕੋਰਟ ਵੀ ਝੂਠ ਬੋਲਦਾ ਹੈ ਹੁਣ ਕਹਿ ਦਿਓ ਈਸ਼ਰ ਸਿੰਘ ਦੀ ਰਿਪੋਰਟ ਵੀ ਝੂਠੀ ਸੀ ਹੁਣ ਕਹਿ ਦਿਓ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਸੀ ਉਸ ਵਕਤ ਤੁਹਾਡੇ ਮੁਤਾਬਕ ਜਿੰਨੇ ਪੜਤਾਲ ਕਰਵਾਈ ਉਹ ਵੀ ਝੂਠੀ ਸੀ ਹੁਣ ਕਹਿ ਸਕਦੇ ਹੋ ਕਿ ਗੋਬਿੰਦ ਸਿੰਘ ਲੋਂਗੋਵਾਲ ਪ੍ਰਧਾਨ ਤੇ ਹਰਜਿੰਦਰ ਸਿੰਘ ਧਾਮੀ ਸਮੁੱਚੀ ਟੀਮ ਤੇ ਬਾਦਲੀ ਲਾਣਾ ਜਿਨੇ ਮੰਨਿਆ ਸੀ 328 ਪਾਵਨ ਸਰੂਪ ਚੋਰੀ ਹੋਏ ਆ 992886 ਅੰਗ ਚੋਰੀ ਛਪੇ ਆ 204536 ਅੰਗ ਲਾਪਤਾ ਹੋਏ ਆ ਸੈਂਕੜੇ ਸਰੂਪ ਅਗ ਦੀ ਭੇਟ ਚੜੇ 125 ਪਾਵਨ ਸਰੂਪਾਂ ਦੀ ਵਿਦਵੀ ਹੋਈ 61 ਸਰੂਪ ਮਹਾਰਾਜ ਜੀ ਦੇ ਬਲੈਕ ਵਿੱਚ ਪਿਆਰ ਕਰਵਾਏ ਇਹ ਜਿੰਨਾ ਕ੍ਰਾਈਮ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਹੋਇਆ ਖੁਦ ਮੰਨ ਕੇ ਤੇ ਖੁਦ ਤੁਸੀਂ ਬਾਗੀ ਹੋਏ ਅੱਜ ਉਹਦੇ ਤੇ ਮੋਹਰ ਲਾਉਂਦਿਆਂ ਹਾਈ ਕੋਰਟ ਕੀ ਆਰਡਰ ਕਰਦਾ ਆ ਉਹ ਤੁਸੀਂ ਅਰਣ ਸ਼ਰਮਾ ਜੀ ਪਾਸੋਂ ਸੁਣ ਸਕਦੇ ਹੋ ਅਗਲੀ ਗੱਲ ਜਿਹੜੀ ਉਹ ਹੋਊਗੀ ਮੈਂ ਨਾਲ ਬਲਦੇਵ ਸਿੰਘ ਸਿਰਸਾ ਜੀ ਨੂੰ ਵੀ ਕਵਾਂਗਾ ਉਹ ਇਸ ਗੱਲ ਨੂੰ ਪੂਰੀ ਕਰਨ ਤੇ ਸਿੱਖ ਸੰਗਤਾਂ ਆਉਣ ਵਾਲੇ ਸਮੇਂ 'ਚ ਜਿਵੇਂ ਪਿੱਛੇ ਸਹਿਯੋਗ ਕੀਤਾ ਹੈ ਤੁਹਾਡੇ ਤੋਂ ਅੱਗੇ ਵੀ ਆਸ ਕਰਦੇ ਆ ਇਹ ਤੁਹਾਡੀ ਬਦੌਲਤੀ ਅੱਜ ਇਹ 500 5 ਸਾਲਾਂ ਦੀ ਮਿਹਨਤ ਨੂੰ ਬੂਰ ਪੈਣਾ ਜਿਹੜਾ ਸ਼ੁਰੂ ਹੋਇਆ ਤੇ ਮੈਂ ਬੇਨਤੀ ਕਰਦਾ ਹਾਂ ਸਾਡੇ ਸਨਮਾਨਯੋਗ ਅਰुण ਸ਼ਰਮਾ ਜੀ ਐਡਵੋਕੇਟ ਹਰਿਆਣਾ ਪੰਜਾਬ ਹਾਈ ਕੋਰਟ ਤੇ ਕਮਲਦੀਪ ਕੋਰ ਐਡਵੋਕੇਟ ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ ਐ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ 20 ਬੰਦਿਆਂ ਦੇ ਵੱਲੋਂ ਮਾਨਨਯੋਗ ਉਤਨੀਅਰ ਲਾਦੇ ਵਿੱਚ ਪਾਈ ਗਈ ਸੀਗੀ ਜਿੰਦਾ ਮੇਨ ਕੋਜ਼ ਆਫ ਐਫੈਕਸ਼ਨ ਆਈ ਸੀਗਾ ਵੀ 328 ਪਾਵਨ ਸਰੂਪ ਜਿਹੜੇ ਮਿਸਿੰਗ ਹੋਏ ਸੀਗੇ ਪਬਲਿਕੇਸ਼ਨ ਡਿਪਾਰਟਮੈਂਟ ਐਸਜੀਪੀਸੀ ਦੇ ਵਿੱਚੋਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇੱਕ ਰਿਪਰੈਜ਼ੈਂਟੇਸ਼ਨ ਗੁਰਵਤਨ ਸਿੰਘ ਜੀ ਨੇ ਤੇ ਉਹਨੇ ਹੋਰ ਬੰਦਿਆਂ ਨੇ ਜਿਹੜੇ ਸੀ ਇੱਕ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਐਸਜੀਪੀਸੀ ਨੂੰ ਸਭ ਤੋਂ ਪਹਿਲੇ ਦਿੱਤੀ ਸੀਗੀ ਜਿਹੜੀ ਬੋਡੀ ਹੈਗੀ ਹੈ ਵੀ ਐਵੇਂ ਐਵੇਂ ਕਰਕੇ ਡਾਕਟਰ ਐਸ਼ਰ ਸਿੰਘ ਜੀ ਨੇ ਜਿਹੜੀ ਇੱਕ ਇਨਵੈਸਟੀਗੇਸ਼ਨ ਕੀਤੀ ਸੀਗੀ 1100 ਪੇਜਾਂ ਦੀ ਰਿਪੋਰਟ ਸੀਗੀ 2020 ਦੀ ਅਕਾਲ ਤਖਤ ਸਾਹਿਬ ਜੀ ਨੇ ਇਹ ਇਨਵੈਸਟੀਗੇਸ਼ਨ ਕਰਵਾਈ ਸੀਗੀ ਤੇ 1100 ਪੇਜਾਂ ਦੀ ਰਿਪੋਰਟ ਸਬਮਿਟ ਹੋਈ ਸੀਗੀ ਵੀ ਉਹਨਦੇ ਉੱਤੇ ਕਾਰਵਾਈ ਕੀਤੀ ਜਾਵੇ ਜਦੋਂ ਕੋਈ ਕਾਰਵਾਈ ਨਹੀਂ ਹੋਈ ਇੱਕ ਰਿਪrezentੇਸ਼ਨ ਐਸਜੀਪੀਸੀ ਨੂੰ ਦਿੱਤੀ ਗਈ ਇੱਕ ਰਿਪrezentੇਸ਼ਨ ਚੀਫ ਸੈਕਟਰੀ ਪੰਜਾਬ ਨੂੰ ਦਿੱਤੀ ਗਈ ਫਿਰ ਰਿਮਾਈਂਡਰ ਕਮ ਰਿਪrezentੇਸ਼ਨ ਚੀਫ ਸਕੱਟਰੀ ਪੰਜਾਬ ਨੂੰ ਦਿੱਤੀ ਗਈ ਫਿਰ ਜਦੋਂ ਕੋਈ ਕਾਰਵਾਈ ਨਹੀਂ ਹੋਈ ਇੱਕ ਲੀਗਲ ਨੋਟਿਸ 80 CPC ਦੇ ਤਹਿਤ ਚੀਫ ਸਕੱਟਰੀ ਨੂੰ ਦੁਬਾਰਾ ਦਿੱਤਾ ਗਿਆ ਤਾਂ ਕਿ ਉਹ ਕਾਰਵਾਈ ਕਰੇ ਯਾਦ ਕਰਵਾਇਆ ਗਿਆ ਬਾਰ-ਬਾਰ ਫਿਰ ਇੱਕ ਜੋ ਪ੍ਰੋਵੀਜ਼ਨ ਹੈਗਾ ਲੋ ਦਾ ਵੀ ਤੁਸੀਂ ਮੰਨ ਨਹੀਂ ਉੱਚ ਨੇਲਿਆ ਦੇ ਵਿੱਚ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹਨੂੰ ਅਸੀਂ ਜਨਹਿਤਿਆ ਸੀਗਾ ਵੀ ਕਹਿ ਦਿੰਦੇ ਆ ਤੁਸੀਂ ਫਾਈਲ ਕਰ ਸਕਦੇ ਹੋ ਫਿਰ ਇਹਨਾਂ ਵੀ ਲੋਕਾਂ ਵੱਲੋਂ ਜਿਹੜੇ ਸਿੱਖ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਇੱਕ ਇੱਕ ਪੀਆਈਐਲ ਹਾਈ ਕੋਰਟ ਦੇ ਵਿੱਚ ਪਾਈ ਗਈ ਜਿੰਦੀ ਪਹਿਲੀ ਸੁਣਵਾਈ 7 ਅਗਸਤ ਨੂੰ ਹੋਈ ਜਿੰਦੇ ਵਿੱਚ ਰਿਸਪੌਂਡੈਂਟ ਨੰਬਰ 1 ਚੀਫ ਸੈਕਟਰੀ ਦੇ ਵੱਲੋਂ ਸਰਕਾਰੀ ਵਕੀਲ ਪੇਸ਼ ਹੋਏ ਉਹਨਾਂ ਨੇ ਕਿਹਾ ਵੀ ਆਪਣਾ ਜਿਹੜਾ ਐਕਟ ਹੈ ਸਿੱਖ ਗੁਰਦੁਆਰਾ ਐਕਟ 1925 ਹੈ ਉਹਦੇ ਤਹਿਤ ਕਾਰਵਾਈ ਬੰਦੀ ਹੈ 142 ਦੇ ਤਹਿਤ ਐਰਿਟ ਜਿਹੜੀ ਪੀਆਈਐਲ ਹੈ ਮੇਨਟੇਨੇਬਲ ਹੀ ਨਹੀਂ ਹੈਗੀ ਉਹਨਾਂ ਨੇ ਰਿਪਲਾਈ ਵੀ ਦਿੱਤਾ ਵੀ ਇਹ ਜੁਡੀਮੈਂਟ ਹੈ ਜੀ ਇਹ ਰਿਟ ਪਟੀਸ਼ਨ ਹੀ ਮੇਨਟੇਨੇਬਲ ਨਹੀਂ ਹੈਗੀ ਫਿਰ ਫਿਰ ਅਸੀਂ ਉਹਦਾ ਜਵਾਬ ਦਿੱਤਾ ਅਸੀਂ ਅਸੀਂ ਜੀ ਜਸਟਿਸ ਸਾਹਿਬ ਨੂੰ ਇਹ ਗੱਲ ਦੱਸੀ ਵੀ ਆਪਣਾ ਜਿਹੜਾ ਇੱਕ ਆਰਟੀਆਈ ਐਕਟ ਹੈਗਾ ਉਹਦੇ ਤਹਿਤ ਸੈਕਸ਼ਨ 6 3 ਹੈਗਾ ਜੀ ਇਹ 5 ਮਹੀਨੇ ਬਾਅਦ ਜਾਗੇ ਨੇ ਇਹ ਪਹਿਲੇ ਵੀ ਸਾਨੂੰ ਜਿਹੜੇ ਆ ਗੁਰਵਤਨ ਸਿੰਘ ਹੋਰ ਸਾਰੇ ਹੈਗੇ ਨੇ ਇਹਨਾਂ ਨੂੰ ਇੱਕ ਲੈਟਰ ਇਸ਼ੂ ਕਰਕੇ ਦੱਸ ਸਕਦੇ ਸੀਗੇ ਵੀ ਤੁਹਾਡਾ ਜਿਹੜਾ ਗ੍ਰੀਵੈਂਸ ਐ ਐਕਟ ਦੇ ਤਹਿਤ ਆਪਣਾ 1925 ਦੇ ਐਕਟ ਦੇ ਤਹਿਤ ਬੰਦਾ ਤੁਸੀਂ ਉੱਥੇ ਜਾਓ ਫਿਰ ਜੱਜ ਸਾਹਿਬ ਨੇ ਉਹ ਸਾਰਾ ਉਹਨਾਂ ਦਾ ਐਕਟ ਵਾਲੀ ਗੱਲ ਵੀ ਲਿਖੀ ਸਾਡੀ ਗੱਲ ਵੀ ਸੁਣੀ ਅੱਜ ਵਾਸਤੇ ਦੁਬਾਰਾ ਫਿਰ ਸੁਣਵਾਈ ਸਟਾਈ ਨੂੰ ਹੋਣੀ ਸੀਗੀ ਇਹਦੀ ਅੱਜ ਸੁਣਵਾਈ ਹੋਈ ਹੈ ਹਾਈ ਕੋਰਟ ਦੇ ਵਿੱਚ ਇਨ ਬਿਟਵੀਨ 18 ਤਰੀਕ ਨੂੰ ਇੱਕ ਲੀਗਲ ਨੋਟਿਸ ਦਾ ਲੈਟਰ ਸਾਨੂੰ ਅਸੀਂ ਸਾਡੇ ਕੋਲ ਹਾਈ ਕੋਰਟ ਦੇ ਵਿੱਚ ਹੀ ਆਂਦਾ ਮੈਂ ਰਿਸੀਵ ਕੀਤਾ ਉਹ ਲੈਟਰ ਜਿੰਦੇ ਵਿੱਚ ਸਾਡਾ ਲੀਗਲ ਨੋਟਿਸ ਚੀਫ ਫੈਕਟਰੀ ਨੇ ਜਿਹੜਾ ਹੈ ਫੋਰਵਰਡ ਕਰ ਦਿੱਤਾ ਡੀਜੀਪੀ ਪੰਜਾਬ ਨੂੰ ਜਿਹੜੀ ਕਾਰਵਾਈ ਬੰਦੀ ਹੈ ਉਹ ਕੀਤੀ ਜਾਵੇ ਤੇ ਸਰਕਾਰ ਨੂੰ ਵੀ ਬੰਦੀ ਕਾਰਵਾਈ ਦੇ ਬਾਰੇ ਦੱਸਿਆ ਜਾਵੇ। ਉਹੀ ਗੱਲ ਅੱਜ ਅਸੀਂ ਮੰਨਣੀਆਂ ਉੱਚ ਨੇਹਲੇ ਦੇ ਸਾਹਮਣੇ ਪੇਸ਼ ਕੀਤੀ ਪੀਆਈਐਲ ਦੀ ਸੁਣਵਾਈ ਦੇ ਦੌਰਾਨ ਤੇ ਮੰਨਣੀਆਂ ਉੱਚ ਨੇਹਲੇ ਨੇ ਅੱਜ ਅੱਜ ਆਰਡਰ ਕੀਤੇ ਨੇ ਬੀਜੀਪੀ ਪੰਜਾਬ ਨੂੰ ਅਕੋਰਡਿੰਗ ਟੂ ਦਾ ਲੈਟਰ ਆਫ ਦਾ ਪੰਜਾਬ ਸਰਕਾਰ ਵੀ ਇਹਦੇ ਉੱਤੇ ਐਕਸ਼ਨ ਲਿੱਤਾ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਧੰਨਵਾਦ। ਹੁਣ ਤੁਸੀਂ ਸਾਰਿਆਂ ਨੇ ਸੁਣਿਆ ਕਿ ਅੱਜ ਡੀਜੀਪੀ ਪੰਜਾਬ ਨੂੰ ਹਾਈ ਕੋਰਟ ਵੱਲੋਂ ਹੁਕਮ ਜਾਰੀ ਕੀਤੇ ਜਾਂਦੇ ਆ ਕਿ 328 ਪਾਵਨ ਸਰੂਪਾਂ ਤੇ ਇਨਸਾਫ ਕਰਦੇ ਆ ਦੋਸ਼ੀਆਂ ਖਿਲਾਫ ਕਾਰਵਾਈ ਤੁਰੰਤ ਕੀਤੀ ਜਾਵੇ ਔਰ ਉਹ ਆਡਰ ਲਾਗੂ ਕਰਾਉਣ ਲਈ ਬਲਦੇਵ ਸਿੰਘ ਸਿਰਸਾ ਜੀ ਕੀ ਆਖਦੇ ਆ ਇਹਨਾਂ ਦੀ ਵੀ ਵਿਚਾਰ ਇਹਨਾਂ ਦਾ ਸੁਨੇਹਾ ਜ਼ਰੂਰ ਸਰਵਣ ਕਰਿਓ ਔਰ ਕੇਂਦਰਤ ਹੋਣ ਦੀ ਕਿਰਪਾਲਤਾ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਭਾਈ ਬਲਦੇਵ ਸਿੰਘ ਜੀ ਬਡਾਲਾ ਜਿਹੜੇ ਕਿ 5 ਸਾਲ ਤੋਂ ਲਗਾਤਾਰ ਜਿਹੜੇ ਸਰੋਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਣ ਪੁੱਝ ਕੇ ਪਤਾ ਨਹੀਂ 328 ਰੂਪ ਕਿੱਥੇ ਭੇਜੇ ਕੀ ਕੁਝ ਕੀਤਾ ਔਰ ਦੋਸ਼ੀਆਂ ਨੂੰ ਬਚਾਉਣ ਵਾਸਤੇ ਅੱਜ ਤੱਕ ਕਾਰਵਾਈ ਨਹੀਂ ਕੀਤੀ ਕਮੇਟੀ ਵੀ ਆਪੜਤਾਲੀਆ ਕਮੇਟੀ ਵੀ ਬਣਾਈ ਡਾਕਟਰ ਜੋ ਕਿ ਐਰੋਪੇਟ ਆਈਸ਼ਵਰ ਸਿੰਘ ਜੀ ਉਹਨਾਂ ਸਾਥੀਆਂ ਦੇ ਜਿਹੜੀ ਪਰਤਾਹ ਜਿਹੜੀ ਪਰਤਾਹ ਲਿਆ ਰਿਪੋਰਟ ਆਈ ਉੱਤੇ ਕੋਈ ਕਾਰਵਾਈ ਨਾ ਕੀਤੀ ਜਿਹਦੇ ਸਬੰਧ ਵਿੱਚ ਭਾਈ ਬਲਦੇਵ ਸਿੰਘ ਜੀ ਬਡਾਲਾ 5 ਸਾਲ ਤੋਂ ਲਗਾਤਾਰ ਜੋ ਕਿ ਅੰਮ੍ਰਿਤਸਰ ਦੇ ਚ ਧਰਨਾ ਲਾ ਕੇ ਬੈਠੇ ਨੇ ਤੇ ਫਿਰ ਉਹਨਾਂ ਜਿਹੜੀਆਂ ਇੰਨੀ ਮਿਹਨਤ ਕੀਤੀ ਆ ਤੇ ਅੱਜ ਮਾਨਯੋਗ ਹਾਈ ਕੋਰਟ ਵੱਲੋਂ ਧੋਕੇ ਵਕੀਲ ਸਾਹਿਬ ਨੇ ਅਰਣ ਸ਼ਰਮਾ ਜੀ ਨੇ ਤੁਹਾਨੂੰ ਸਾਰਾ ਦੱਸਿਆ ਵੀ ਇਹ ਕਿਸ ਤਰ੍ਹਾਂ ਪਟੀਸ਼ਨ ਪਾਈ ਗਈ ਹਾਈ ਕੋਰਟ ਵੱਲੋਂ ਕੀ ਕੀਤਾ ਗਿਆ ਪੰਜਾਬ ਸਰਕਾਰ ਨੇ ਕੀ ਜਵਾਬ ਦਿੱਤਾ ਉਹ ਸਾਰਾ ਦੱਸਿਆ ਮੈਂ ਬੇਨਤੀ ਕਰਾਂਗਾ ਕਿ ਭਾਈ ਬਲਦੇਵ ਸਿੰਘ ਜੀ ਬਡਾਲਾ ਜਦੋਂ ਖਨੌਰੀ ਮੋਰਚੇ ਦੇ ਉੱਤੇ ਧਰਨਾ ਚੱਲ ਰਿਹਾ ਸੀ ਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਉੱਤੇ ਮਰਨwarte ਬੈਠੇ ਸਨ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇੱਥੇ ਆਓ ਔਰ ਮੇਰੀ ਬੇਨਤੀ ਨੂੰ ਇਹ ਸਵੀਕਾਰ ਕਰਦੇ ਹੋਏ ਉਹ ਧਰਨੇ ਤੇ ਗਏ ਔਰ ਉੱਥੇ ਜਾ ਕੇ ਜਦੋਂ ਇਹਨਾਂ ਨੇ ਆਪਣੇ ਵਿਚਾਰ ਰੱਖ ਕੇ ਮੋਰਚੇ ਨੂੰ ਸਪੋਰਟ ਦਿੱਤੀ ਉਸ ਤੰਦ ਉੱਤੇ ਇਹਨਾਂ ਨੇ ਇੱਕ ਸਾਨੂੰ ਤਾਨਾ ਵੀ ਮਾਰਿਆ ਔਰ ਉਸ ਤੰਦ ਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਵੱਲੋਂ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਇੱਕ ਇਹਨਾਂ ਨਾਲ ਵਾਅਦਾ ਕੀਤਾ ਕਿ ਜਦੋਂ ਵੀ ਅਸੀਂ ਇੱਥੋਂ ਆਏ ਤੇ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾ ਕੰਮ ਜਿਹੜਾ ਹੈ ਉਹ 328 ਸੂਪ ਜਿਹੜੇ ਇਹ ਗਾਇਬ ਹੋਏ ਨੇ ਇਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾ ਦਿਵਾਉਣ ਲਈ ਸਭ ਤੋਂ ਪਹਿਲਾ ਅਸੀਂ ਕੰਮ ਕਰਾਂਗੇ ਸੋ ਉਹਦੇ ਮੁਤਾਬਿਕ ਜਦੋਂ ਉੱਤੇ ਆ ਗਿਆ ਤੇ ਸਾਡੇ ਵੱਲੋਂ ਹੁਣ ਜਿਹੜਾ ਹੈ ਉਹ 7 ਤਰੀਕ 7 ਸਤੰਬਰ 2025 ਨੂੰ ਅਸੀਂ ਉੱਤੇ ਧਰਨੇ ਵਾਲੀ ਜਗ੍ਹਾ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਕਰਦਾ ਹੈ ਔਰ ਅੱਜ ਰਾਤ ਨੂੰ ਸਾਡੀ ਜਿਹੜੀ ਆ ਆਨਲਾਈਨ ਐਸ ਕੇ ਐਮ ਗੈਰ ਰਾਜਨੀਤਿਕ ਦੀ ਮੀਟਿੰਗ ਹੋਣੀ ਹੈ ਅੱਜ ਸ਼ਾਮ ਨੂੰ 7:30 ਵਜੇ ਸਾਡੀ ਕਨਿਟੇ ਹੋਣੀ ਆ ਰਾਤੀ ਵੀ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਤੇ ਚੇ ਵਿਚਾਰ ਕੀਤਾ ਗਿਆ ਸੀ ਕਿ ਜਿਹੜੀ ਕੱਲ ਨੂੰ ਮੀਟਿੰਗ ਹੋਵੇਗੀ ਯਾਨੀ ਕਿ ਅੱਜ ਜਿਹੜੀ ਹੋਣੀ ਹੈ ਇਹਦੇ ਵਿੱਚ ਅਸੀਂ ਅੱਗੇ ਜਿਹੜਾ ਉਹ ਪ੍ਰੋਗਰਾਮ ਦੇਣਾ ਹੈ ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ ਸੋ ਅੱਜ ਜਿਹੜੇ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਇਹਨਾਂ ਆਰਡਰਾਂ ਨੂੰ ਲਾਗੂ ਕਰਾਉਣ ਵਾਸਤੇ ਸੰਯੁਕਤ ਕਿਸਾਨ ਮੋਰਚੇ ਭਾਈ ਸਾਹਿਬ ਵੱਲੋਂ ਲਾਏ ਉਸ ਸੰਘਰਸ਼ ਦੇ ਉੱਤੇ ਜਿਹੜਾ ਮੋਰਚਾ ਚੱਲ ਰਿਹਾ ਹੈ ਉੱਥੇ 7 ਤਰੀਕ ਨੂੰ ਜਿਹੜੀ ਕਾਲ ਦਿੱਤੀ ਗਈ ਹੈ ਉਹ 7 ਸਤੰਬਰ ਨੂੰ ਉਥੇ ਕਿਸ ਤਰ੍ਹਾਂ ਦਾ ਕੱਟ ਕੀਤਾ ਜਾਣਾ ਹੈ ਇਹ ਅੱਜ ਦੀ ਮੀਟਿੰਗ ਦੇ ਵਿੱਚ ਤੈਅ ਕੀਤਾ ਜਾਵੇਗਾ ਔਰ ਮੈਂ ਸਮੁੱਚੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਅੱਜ ਤੱਕ ਇਹਨਾਂ ਸਰਕਾਰਾਂ ਨੇ ਹਾਈ ਕੋਰਟ ਦੇ ਹੁਕਮਾਂ ਦੀ ਵੀ ਇਨੀ ਪਾਲਣਾ ਨਹੀਂ ਕੀਤੀ ਇਹ ਟਾਲ ਮਟੋਲੀ ਕਰਦੇ ਆ ਜਿਦੀ ਮਿਸਾਲ ਹੈ ਕਿ 35 2024 ਜੋ ਕਿ ਡੇਰਾ ਬਿਆਸ ਵੱਲੋਂ ਦਰਿਆ ਬਿਆਸ ਦੇ ਕੁਦਰਤੀ ਵਹਾ ਨੂੰ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਅਡਾ ਕੇ ਜੋ ਕਿ ਇਹ ਕੰਮ ਕੀਤਾ ਜਾ ਰਿਹਾ ਹੈ ਉਥੇ ਦਰਿਆ ਨੂੰ ਬਦਲਿਆ ਜਾ ਰਿਹਾ ਹੈ ਦਰਿਆ ਦੇ ਕੁਦਰਤੀ ਵਹਾ ਨੂੰ ਬਦਲਿਆ ਜਾ ਰਿਹਾ ਹੈ ਉਹਦੇ ਸਬੰਧ ਵਿੱਚ ਕੀਤੇ ਆਰਡਰਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਫਿਰ ਉਹ ਕੰਮ ਉਹਨਾਂ ਵੱਲੋਂ ਚਾਰੀ ਰਿਹਾ ਮੇਰੇ ਵੱਲੋਂ ਕੰਟੈਂਪਟਿਵ ਪਾਈ ਗਈ ਕੰਟੈਂਪਟੂ ਦੇ ਉੱਤੇ ਵੀ ਸਰਕਾਰ ਵੱਲੋਂ ਜਿਹੜੀ ਆ ਦੋਸ਼ੀਆਂ ਨੂੰ ਬਚਾਉਣ ਵਾਸਤੇ ਰਿਪੋਰਟ ਦਿੱਤੀ ਗਈ ਫਿਰ ਸਾਡੀਓ ਕਾਰਵਾਈ ਚੱਲ ਰਹੀ ਆ ਸੋ ਮੇਰਾ ਕਹਿਣ ਤੋਂ ਭਾਵੇਂ ਇਹ ਗੱਲ ਮੈਂ ਇਸ ਕਰਕੇ ਕੀਤੀ ਆ ਕਿ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਨੂੰ ਲਾਗੂ ਕਰਾਉਣ ਵਾਸਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਕ ਇਹ ਪੰਜਾਬ ਸਰਕਾਰ ਦੀ ਧੌਣ ਤੇ ਘੋਡਾ ਦੇ ਕੇ ਇਹ ਲਾਗੂ ਕਰਵਾਵੇਗਾ ਭਗਵੰਤ ਮਾਨ ਜੀ ਤੁਸੀਂ ਕਹਿ ਦਿੰਦੇ ਹੋ ਕਿ ਕਿਸਾਨ ਵਿਹਲੇ ਨੇ ਇਹ ਇਹਨਾਂ ਨੂੰ ਕੰਮ ਕੋਈ ਨਹੀਂ ਇਹ ਛੜਕਾਂ ਤੇ ਆ ਜਾਂਦੇ ਆ ਤੇ ਹੁਣ ਆ ਜਿਹੜੇ ਆਰਡਰ ਹੋਏ ਨੇ ਹਾਈ ਕੋਰਟ ਦੇ ਜੇ ਇਹਨਾਂ ਤੇ ਤੁਸੀਂ ਜਲਦੀ ਤੋਂ ਜਲਦੀ ਕਾਰਵਾਈ ਨਾ ਕੀਤੀ ਦੋਸ਼ੀਆਂ ਤੇ ਪਰਚਾ ਨਾ ਕੀਤਾ ਔਰ ਜਿਹੜੇ 16 ਬੰਦਿਆਂ ਦੀ ਲਿਸਟ ਜਿਨ੍ਹਾਂ ਦੇ ਨਾਂ ਨੇ ਇਸ ਲਿਸਟ ਵਿੱਚ ਉਹਨਾਂ ਤੇ ਤਾਂ ਜਿਹੜਾ ਉਹ ਕਾਰਵਾਈ ਉਮੀਦ ਆ ਕਿ ਹੋਵੇਗੀ ਲੇਕਿਨ ਇਸ ਤੋਂ ਬਾਅਦ ਅੱਗੇ ਇਹ ਜਿਹੜੇ 16 ਬੰਦੇ ਨੇ ਇਹ ਤਾਂ ਕੀੜੇ ਮਕੌੜੇ ਆ ਇਸ ਤੋਂ ਅੱਗੇ ਅਸਲ ਦੋਸ਼ੀ ਜਿਹੜੇ ਨੇ ਜਦੋਂ ਤੋਂ ਇਹ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਨਾਲ ਇਹ ਹੇਰ ਫੇਰ ਹੋਇਆ ਚੋਰੀ ਕੀਤਾ ਗਿਆ ਕਿੱਥੇ ਪਤਾਇਆ ਗਿਆ ਕਿਉਂ ਪਤਾਇਆ ਗਿਆ ਇਹ ਜਿਹੜਾ ਇਹ ਪੈਸੇ ਦੀ ਲੁੱਟ ਹੋਈ ਆ ਕਿਉਂ ਕੀਤੀ ਉਹ ਚ ਦੋਸ਼ੀ ਕੌਣ ਕੌਣ ਨੇ ਉਹਨਾਂ ਦੇ ਵਿੱਚ ਅਸਲ ਦੋਸ਼ੀ ਸਰ ਕਮੇਟੀ ਦੇ ਸਖਤਰ ਇਹ ਸਾਰੇ ਦੋਸ਼ੀ ਨੇ ਇਹ ਭਗਵੰਤ ਮਾਨ ਜੀ ਪੁਰਤਾਲ ਕਰਵਾ ਕੇ ਆਪਣੀ ਪੁਲਿਸ ਤੋਂ ਤੇ ਸਾਰਿਆਂ ਦੇ ਕਰਾ ਪਰਚਾ ਦਰਜ ਕਰੋ ਨਹੀਂ ਤਾਂ ਫਿਰ ਇਹ ਵੇਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਰਥਾਏ ਇਨਸਾਫ ਲੈਣ ਲਈ ਜਿੱਤੋ ਕਿ ਅਸੀਂ ਇਨਸਾਫ ਦੀ ਮੰਗ ਕਰਦੇ ਆ ਜਦੋਂ ਵੀ ਸਾਡੇ ਕੋਲ ਭੀੜ ਪੈਂਦੀ ਆ ਦੁੱਖ ਤਕਲੀਫ ਹੁੰਦੀ ਆ ਖੁਸ਼ੀ ਘਮੀ ਚ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਹ ਤਾਸਰਾ ਲੈਨੇ ਆ ਤੇ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਇਸ ਤਰ੍ਹਾਂ ਦਾ ਵਿਵਾਰ ਹੋਵੇਗਾ ਤੇ ਫਿਰ ਅਸੀਂ ਪੰਜਾਬ ਸਰਕਾਰ ਦੇ ਲੱਕ ਦੇ ਵਿੱਚ ਦਮ ਕਰਕੇ ਤੇ ਇਹ ਹਾਈ ਕੋਰਟ ਦੇ ਆਰਡਰਾਂ ਨੂੰ ਲਾਗੂ ਕਰਵਾਵਾਂਗੇ ਅੱਜ ਦੀ ਸ਼ਾਮ ਦੀ ਮੀਟਿੰਗ ਦੇ ਵਿੱਚ ਇਸ ਐਸ ਕੇ ਐਮ ਵੱਲੋਂ ਫੈਸਲਾ ਕੀਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ